ਐਸੀ ਮਹਾਂਪੁਰਸ਼ਾਂ ਨੇ ਕਿਰਪਾ ਕਰੀ ਹੈ। ਬਾਬਾ ਜੀ ਦੇ ਦਰ ਤੇ ਸੇਵਾ ਕਰਦੇ ਆਂਗੇ, ਮਹਾਂਪੁਰਸ਼ਾਂ ਦੇ ਦਰ ਤੇ ਚੜ੍ਹਦੀ ਕਲਾ, ਚੜ੍ਹਦੀ ਕਲਾ ਹੀ ਹੈ। ਦੁਨੀਆ ਤੇ ਨਾਂ ਗਾ ਸਭ ਤੋਂ ਵੱਡੇ ਪ੍ਰਚਾਰਕ, ਬਹੁਤ ਇਕੱਠ ਉਹਨਾਂ ਦੇ ਸਮਾਗਮਾਂ 'ਚ ਹੁੰਦਾ ਹੈ, ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ। ਉਹਨਾਂ ਨੂੰ ਵੀ ਬਚਨ ਕਿਹਨਾਂ ਨੇ ਕਰੇ ਸੀ? ਮਹਾਂਪੁਰਸ਼ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਤਪੇ ਦਰਾਜ਼ ਮੋਹਾਲੀ ਵਾਲਿਆਂ ਨੇ। ਦੱਸਦੇ ਨੇ ਸਟੇਜਾਂ ਤੇ, ਕਹਿੰਦੇ ਸਾਡੇ ਜਿੰਨਾ ਸੰਤ ਲਾਣਾ ਸੀ ਨਾ, ਉਦੋਂ ਸਾਰੇ ਵਿਰੁੱਧ ਸੀ, ਪਰ ਬਾਬਾ ਨਰਾਇਣ ਸਿੰਘ ਜੀ ਮੋਨੀ ਮਹਾਂਪੁਰਸ਼ ਸੰਤ ਸੰਤ ਬਾਬਾ ਨਰਾਇਣ ਸਿੰਘ ਜੀ ਮੋਨੀ ਜਿਹੜੇ ਸਾਡੇ ਮੋਢੇ ਨਾਲ ਮੋਢਾ ਲਾ ਕੇ ਖੜੇ ਬਚਨ ਕਰੇ ਸਾਨੂੰ, ਤੇ ਪ੍ਰਤੱਖ ਅੱਜ ਉਹ ਦਿਖ ਰਿਹਾ, ਉਹ ਬਚਨ ਮਹਾਂਪੁਰਸ਼ਾਂ ਦੇ ਫਲ ਫੁੱਲ ਰਹੇ ਨੇ।
ਸਤਿ ਸ੍ਰੀ ਅਕਾਲ।
ਬੜਿਆਂ ਤੇ ਐਸੀ ਕਿਰਪਾ ਕਰੀ, ਸਾਧੂ ਬਣਾ ਦਿੱਤਾ, ਸੰਤ ਬਣਾ ਦਿੱਤਾ, ਬੜਿਆਂ ਤੇ ਕਿਰਪਾ ਕਰੀ। ਜਿਹੜੇ ਕਹਿੰਦੇ ਸੀ ਇਹ ਜੀ ਨਹੀਂ ਸਕਦਾ, ਨਵਾਂ ਜੀਵਨ ਦੇ ਦਿੱਤਾ। ਦੁਨੀਆ ਦੇ ਭੁੱਲੇ ਹੋਏ ਲੋਕਾਂ ਨੂੰ ਅਕਾਲ ਪੁਰਖ ਨਾਲ ਜੋੜ ਗਏ ਮਹਾਂਪੁਰਸ਼। ਤੇ ਸਾਧ ਸੰਗਤ, ਆਪ ਸੰਗਤਾਂ ਨੂੰ ਪਤਾ ਹੈ, ਮਹਾਂਪੁਰਸ਼ਾਂ ਤੋਂ ਹੀ ਇਹ ਦਿਨ ਜਿਹੜਾ ਛੱਬੀ ਜੇਠ ਵਾਲਾ ਚੱਲਿਆ ਆਉਂਦਾ ਹੈ। ਤੇ ਸਵੇਰੇ ਆਪ ਸੰਗਤਾਂ ਨੂੰ ਪਤਾ ਕਿ ਤਿਲ ਸਿੱਟਣ ਨੂੰ ਥਾਂ।